ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ। ਅਸੀਂ ਅੱਜ ਸੱਚਖੰਡ ਸਾਹਿਬ ਆਏ ਹੋਏ ਹਾਂ ਤੇ ਨਾਲ ਅਸੀਂ ਸਾਰੇ ਜਿੰਨੇ ਵੀ ਨਾਲ ਲੋਕਲ ਗੁਰਦੁਆਰਾ ਸਾਹਿਬ ਨੇ ਉਧਰ ਉਧਰ ਚੱਲਿਆ ਮੱਥਾ ਟੇਕਣ ਤੇ ਦਰਸ਼ਨ ਕਰਨ। ਮੈਂ ਪਹਿਲੀ ਵਾਰ ਜਾਊਂਗਾ ਪਾਪਾ ਤੇ ਮੰਮਾ ਦੇ ਨਾਲ। ਇਬਾਦਤ ਮੇਰੇ ਨਾਲ ਬੈਠੀ ਹੈ ਜੀ ਅੱਗੇ, ਤੇ ਅਸੀਂ ਚੱਲੇ ਹਾਂ ਜੀ ਹੁਣ ਲੋਕਲ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸਾਰੇ ਕੱਲ ਇੱਥੇ ਆਏ ਸੀ, ਪਰਸੋਂ ਆਏ ਸੀ ਬੇਸਿਕਲੀ। ਕੱਲ ਅਸੀਂ ਰੈਸਟ ਕੀਤੀ ਸਾਰਾ ਦਿਨ ਤੇ ਮੱਥਾ ਟੇਕਿਆ, ਤੇ ਹੁਣ ਅਸੀਂ ਸਾਰੇ ਜਣੇ ਚੱਲੇ ਹਾਂ ਜੀ ਲੋਕਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਸਾਰੇ ਜਣੇ। ਪੱਤੇ ਵਗੈਰਾ ਕਾਫੀ ਜੰਮੇ ਹੋਏ ਨੇ ਉੱਪਰ, ਇਹਨੇ ਕਰ ਦੇਣੇ ਸਾਫ਼ ਹੁਣ। ਇੱਧਰ ਮੇਰੀ ਛੋਨੀ ਜੀ ਇਬਾਦਤ, ਇਬਾਦਤ ਦੇ ਦਿਓ, ਦੇ ਦਿਓ। ਪਾਪਾ ਨੂੰ ਪਕੜਾ ਰਹੇ ਹੈ। ਓਏ ਓਏ, ਦੇ ਦਿਓ। ਨਹੀਂ ਦੇਣਾ, ਨਹੀਂ ਦੇਣਾ, ਦੇ ਦੋ। ਬਸ ਸੱਟ ਨਾ ਦਿਓ ਫਿਰ ਥੱਲੇ ਕਿਤੇ ਸੀਟ ਥੱਲੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋ ਜੀ, ਆਪਾਂ ਚੱਲੇ ਹਾਂ ਸਭ ਤੋਂ ਪਹਿਲਾਂ ਗੁਰਦੁਆਰਾ ਮਾਲ ਟੇਕਰੀ ਸਾਹਿਬ। ਪਹਿਲੀ ਵਾਰ ਆਪਣੀ, ਪਹਿਲਾਂ ਇੱਥੋਂ ਜਦੋਂ ਆਉਂਦੇ ਹੁੰਦੇ ਸੀ ਗੱਡੀ ਕਰਕੇ ਬੁੱਕ ਕਰਕੇ ਜਾਂਦੇ ਹੁੰਦੇ ਸੀ ਤੇ ਉਹਨਾਂ ਨੂੰ ਸਭ ਪਤਾ ਹੁੰਦਾ ਸੀ ਕਿੱਥੇ ਲੈ ਕੇ ਜਾਣਾ ਕਿੱਥੇ ਨਹੀਂ। ਸਾਨੂੰ ਰੂਟਸ ਅਸੀਂ ਗੂਗਲ ਮੈਪ ਤੇ ਪਾ ਪਾ ਕੇ ਦੇਖ ਰਹੇ ਹਾਂ, ਜਦ ਕਿ ਸਾਨੂੰ ਪਤਾ ਤਾਂ ਹੈਗਾ ਗੁਰਦੁਆਰਿਆਂ ਦਾ ਕਿ ਰਾਹ ਨਹੀਂ ਪਤਾ। ਤੇ ਦੂਸਰੇ ਨੰਬਰ ਦੇ ਉੱਪਰ ਸਾਨੂੰ ਇਹ ਵੀ ਨਹੀਂ ਪਤਾ ਸੀਕੁਐਂਸ ਕੀ ਹੁੰਦਾ ਵੀ ਪਹਿਲਾਂ ਕਿਹੜੇ ਗੁਰਦੁਆਰਾ ਸਾਹਿਬ ਜਾਈਦਾ ਹੁੰਦਾ। ਬਾਕੀ ਸ਼ਹਿਰਾਂ ਦੇ ਵਾਂਗੂ ਗੱਲ ਕਰਾਂ, ਇਹ ਸ਼ਹਿਰ ਵੀ ਕੰਜਸਟਡ ਹੈਗਾ, ਲੇਕਿਨ ਥੋੜਾ ਜਿਹਾ ਜੇ ਮੈਂ ਗੱਲ ਕਰਾਂ ਤਾਂ ਜਿੱਥੇ ਗੁਰਦੁਆਰਾ ਸਾਹਿਬ ਹੈਗੇ ਨੇ, ਲੰਗਰ ਸਾਹਿਬ ਤੇ ਸੱਚਖੰਡ ਸਾਹਿਬ, ਉਧਰ ਦਾ ਏਰੀਆ ਬਹੁਤ ਵਧੀਆ ਤੇ ਸ਼ਾਨਦਾਰ ਹੈ ਕਿਉਂਕਿ ਪੂਰਾ ਡਿਵੈਲਪ ਕੀਤਾ ਹੋਇਆ ਹੈ। ਲੇਕਿਨ ਇੱਧਰਲੇ ਏਰੀਆ ਡਿਵੈਲਪ ਨਹੀਂ ਗਿਆ ਨੰਦੇੜ ਦੇ ਵਿੱਚ, ਜਦ ਕਿ ਇੱਥੋਂ ਦੀ ਮਿਊਨਿਸਪੈਲਿਟੀ ਗਵਰਨਮੈਂਟ ਨੂੰ ਚਾਹੀਦਾ ਵੀ ਇੱਥੇ ਬਹੁਤ ਸੰਗਤ ਆਉਂਦੀ, ਆਪਣੇ ਸ਼ਹਿਰ ਨੂੰ ਥੋੜਾ ਹੋਰ ਅਟਰੈਕਟਿਵ ਬਣਾ ਕੇ ਰੱਖੀਏ ਕਿ ਨਹੀਂ। ਦਾ ਦੂਰੋਂ ਦੂਰੋਂ ਅਲੱਗ-ਅਲੱਗ ਤੇ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਚੋਂ ਸਭ ਆਉਂਦੀ ਹੈ ਵੀ ਇਸ ਸ਼ਹਿਰ ਨੂੰ ਘੱਟੋ ਘੱਟ ਐਟਲੀਸਟ ਵਧੀਆ ਬਣਾ ਕੇ ਰੱਖੀਏ। ਅੰਮ੍ਰਿਤਸਰ ਸਾਹਿਬ ਨੂੰ ਵੀ ਵਧੀਆ ਬਣਾਇਆ ਹੋਇਆ ਹੈ। ਕੰਜੈਸ਼ਨ ਅਲੱਗ ਚੀਜ਼ ਹੈ, ਕੰਜਸਟਡ ਹੋ ਚੁੱਕਾ ਹੈ, ਲੇਕਿਨ ਵਧੀਆ ਹੈ। ਅੰਮ੍ਰਿਤਸਰ ਤਾਂ ਬਹੁਤ ਕੁਝ ਹੈ ਦੇਖਣ ਲਾਇਕ ਤੇ ਇੱਥੇ ਵੀ ਚਾਹੀਦਾ ਹੈ, ਬਟ ਹੁਣ ਦੇਖੋ ਇੱਥੋਂ ਦੀ ਗਵਰਨਮੈਂਟ ਕੀ ਕਰੇ। ਹੁਣ ਇਹ ਸਾਰਾ ਸੰਗਤ ਨੇ ਸ਼ਹਿਰ ਦਾ ਥੋੜੀ ਕੁਝ ਕਰਨਾ ਹੈ, ਸੰਗਤ ਤਾਂ ਆਪਣੇ ਗੁਰੂ ਘਰ ਨੂੰ ਹੀ ਹੋਰ ਵਧੀਆ ਬਣਾ ਸਕਦੀ ਹੈ, ਲੇਕਿਨ ਸ਼ਹਿਰ ਨੂੰ ਨਹੀਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਆ ਗਏ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ। ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਸੀਂ ਪੜ੍ਹ ਕੇ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ ਦੋਸਤੋ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਸੱਤਵੇਂ ਅੱਠਵੇਂ ਵਾਰੀ ਆ ਰਿਹਾ। ਜਦੋਂ ਵੀ ਇੱਥੇ ਆਉਂਦੇ ਆ ਤਾਂ ਇੱਥੇ ਜ਼ਰੂਰ ਹੋ ਕੇ ਜਾਂਦੇ ਆ, ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ।
ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਇਤਿਹਾਸ ਹੈ ਦੋਸਤੋ ਜੀ ਕਿ ਮਾਲ ਦਾ ਮਤਲਬ ਹੈ ਕਿ ਖਜ਼ਾਨਾ, ਟੇਕੜੀ ਮਤਲਬ ਉੱਚੀ ਥਾਂ।
ਹਮ।
ਉੱਥੋਂ ਹੀ ਗੁਰਦੁਆਰਾ ਸਾਹਿਬ ਦਾ ਨਾਮ ਪਿਆ। ਇੱਥੇ ਇਹ ਕਿਹਾ ਜਾਂਦਾ ਜਦੋਂ ਬਾਬਾ ਜੀ ਨੇ ਹੁਕਮ ਕੀਤਾ, ਜਦੋਂ ਛਿਆਨਵੇਂ ਕਰੋੜ ਖਾਲਸਾ ਸਜੇਗਾ ਸਿੱਖ ਕੌਮ ਦੇ ਵਿੱਚ, ਉਸ ਟਾਈਮ ਇਹ ਤੋਂ ਖਜ਼ਾਨਾ ਆਪਣੇ ਆਪ ਪ੍ਰਗਟ ਹੋਏਗਾ ਤੇ ਢਾਈ ਦਿਨ ਮਤਲਬ ਕਿ ਪੰਜ ਵਾਰ ਇੱਥੇ ਖਾਲਸੇ ਨੇ ਲਗਾਤਾਰ ਲੰਗਰ ਛਕਣਾ ਹੈ।
ਹਮ।
ਛਿਆਨਵੇਂ ਕਰੋੜ ਦੀ ਜਿਹੜੀ ਆਪਣੀ ਸਿੱਖ ਖਾਲਸੇ ਦੀ ਫੌਜ ਹੋਏਗੀ, ਉਹ ਉਹ ਲੰਗਰ ਛਕੂਗੀ।
ਖਾਲਸਾ।
ਸੋਚੋ ਕਿੰਨਾ ਖਜ਼ਾਨਾ ਮਾਲਕ ਦਾ ਇੱਥੇ ਦੱਬਿਆ ਹੋਣਾ।
ਹਮ।
ਤੇ ਇਹ ਉਸ ਟਾਈਮ ਉਹੀ ਖਜ਼ਾਨਾ ਜਿਸ ਟਾਈਮ ਬਾਬਾ ਜੀ ਨੇ ਪੰਜਾਬ ਤੋਂ ਆਈ ਸੰਗਤ ਨੂੰ, ਜਿਹੜੇ ਇੱਕ ਆਪਣੀ ਫੌਜ ਸੀ ਖਾਲਸੇ ਦੀ, ਉਹਨਾਂ ਨੂੰ ਢਾਲ ਭਰ ਭਰ ਕੇ ਖਜ਼ਾਨਾ ਵੰਡਿਆ ਸੀ।
ਹਮ। ਹਮ।
ਉਹ ਪਿੱਛੇ ਫੋਟੋ।
ਹਮ, ਸਹੀ ਗੱਲ।
ਹੂੰ ਹਾਂ, ਫੋਟੋ ਵੀ ਹੈਗੀ, ਉਹ ਮੈਂ ਦਿਖਾਉਂਦਾ। ਦੇਖ ਲਓ, ਇਦਾਂ ਖਜ਼ਾਨੇ ਵੰਡੇ ਜਾਂਦੇ ਸੀ, ਇਦਾਂ ਦੱਬੇ ਜਾਂਦੇ ਸੀ।
ਬਾਕੀ ਖਜ਼ਾਨਾ ਨਾ ਫੇਰ ਰੱਖਦਾ ਪਿਆ।
ਹਾਂ, ਬਾਕੀ ਖਜ਼ਾਨਾ ਸਾਰਾ ਇੱਥੇ ਦੱਬ ਦਿੱਤਾ ਸੀ ਸਾਰਾ।
ਹਮ।
ਹੁਣ ਚੱਲੀਏ ਜੀ ਅਗਲੇ ਗੁਰਦੁਆਰਾ ਸਾਹਿਬ ਵੱਲ।
ਬਹੁਤ ਜਦੋਂ ਇੱਥੇ ਮਤਲਬ ਗੁਰੂ ਗੋਬਿੰਦ ਸਿੰਘ ਦੇ ਮਤਲਬ ਗੁਰਦੁਆਰਾ ਸਾਹਿਬ ਜਾਣੇ ਨਾ, ਇੱਥੇ ਇੱਕ ਅਲੱਗ ਹੀ ਫੀਲ ਹੁੰਦਾ ਵਾ, ਅਲੱਗ ਹੀ ਮਤਲਬ ਇੱਕ ਵਾਈਬ ਆਉਂਦੀ ਜਿੱਦਾਂ ਨਾ- ਹੈ ਇੱਥੇ ਹੀ ਨੇ ਉਹ, ਸਾਡੇ 'ਚ ਹੀ ਨੇ ਵੈਸੇ ਹਨਾ।
ਹਾਂ, ਇੱਥੇ ਇੱਥੇ ਹੀ ਨੇ। ਹਾਂ,
ਤੇ ਬੜਾ ਮਨ ਬਹੁਤ ਸਕੂਨ ਮਿਲਦਾ ਆਣ ਕੇ। ਮੈਂ ਸਾਰਿਆਂ ਕਹਿੰਦੀ ਹ- ਆਪਣੇ ਜਿਹੜੀ ਸਿੱਖ ਕੌਮ ਚ ਸਾਰਿਆਂ ਚ ਕਿਸੇ ਜਿਹਦਾ ਵੀ ਮਨ ਕਰੇ ਇੱਕ ਵਾਰੀ ਹਜ਼ੂਰ ਸਾਹਿਬ ਜ਼ਰੂਰ ਆਉਣਾ ਚਾਹੀਦਾ ਵਾ ਬੰਦੇ ਨੂੰ, ਦਰਸ਼ਨ ਜ਼ਰੂਰ ਕਰੋ ਇੱਕ ਵਾਰੀ।
ਜ਼ਰੂਰ ਆਏ, ਜ਼ਰੂਰ ਆਉਣਾ ਚਾਹੀਦਾ, ਸਹੀ ਗੱਲ ਹੈ।
ਹਮ।
ਮਾਲ ਟੇਕਰੀ ਸਾਹਿਬ ਤੋਂ ਜਾ ਰਹੇ ਸੀ ਅੱਗੇ, ਇੱਧਰ ਦੇਖੀ ਮੱਝਾਂ ਦੀ ਮੰਡੀ। ਓਏ ਹੋਏ, ਮੱਝਾਂ ਵੇਖੋ ਇੱਥੇ ਕਿੰਨੀਆਂ ਵੀ ਕਿਵੇਂ ਵਿਕਣ ਡੀਆਂ ਨੇ।
ਹਮ। ਕਿੰਨੇ ਲੋਕ ਖਲੋਤੇ ਨੇ ਨਾ।
ਹੂੰ, ਮੱਝਾਂ ਦੀ ਮੰਡੀ ਲੱਗੀ ਇੱਥੇ। ਸੜਕਾਂ ਬਣਦੀਆਂ ਪਈਆਂ ਨੇ ਸੰਗਤ ਜੀ। ਜਦੋਂ ਤੁਸੀਂ ਆਓਗੇ ਇੱਧਰ, ਮੇਰੇ ਖਿਆਲ 'ਚ ਦੋ ਤਿੰਨ ਸਾਲ ਤੱਕ ਸਾਰਾ ਕੰਮ ਕੰਪਲੀਟ ਹੋ ਜਾਏਗਾ ਇੱਧਰ, ਹੈ ਨਾ। ਸੜਕਾਂ ਵਾਲੇ ਬੋਰਾ ਜੋਰਾਂ ਸ਼ੋਰਾਂ ਨਾਲ ਬਣ ਰਹੀਆਂ ਨੇ। ਮੈਂ ਉਦੋਂ ਵੀਡੀਓ ਨਹੀਂ ਲਿੱਤੀ ਨਹੀਂ। ਤੇ ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ।
ਮਤਲਬ ਆਪਣੇ ਇਰਦ ਗਿਰਦ ਜਿਵੇਂ ਜੰਗਲ ਹੀ ਜੰਗਲ ਆ, ਜਿਵੇਂ ਗੁਰੂ ਮਹਾਰਾਜ ਦੇ ਟਾਈਮ ਤੇ ਜਦੋਂ ਗੁਰੂ ਮਹਾਰਾਜ ਆਏ ਹੋਣਗੇ, ਸਾਰੇ ਜੰਗਲ ਹੀ ਜੰਗਲ ਹੋਣਗੇ ਨਾ ਜਦੋਂ ਆਏ ਹੋਣਗੇ ਇੱਥੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਜੰਗਲ ਹੀ ਜੰਗਲ ਹੈ ਸਾਰਾ ਇੱਥੇ।
ਕਿੰਨਾ ਵੱਖਰਾ ਨਜ਼ਾਰਾ ਹੋਊ, ਸਾਰੀ ਸੰਗਤ ਨਾਲ ਹੋਊ,
ਹਮ।
ਹੂੰ
ਤੁਰਦੇ ਜਾਂਦੇ ਹੋਣੇ, ਕਿੰਨਾ ਵਧੀਆ।
ਸਹੀ, ਜਦੋਂ ਬਾਬਾ ਜੀ ਆਏ ਹੋਣਗੇ ਨਾ ਪੰਜਾਬ ਤੋਂ ਹੀ ਹੈ ਨਾ, ਪੂਰੀ ਸੰਗਤ ਖਾਲਸੇ ਦੀ ਫੌਜ ਨਾਲ ਹੋਏਗੀ ਤੇ ਰਸਤੇ 'ਚ ਖੜਨੇ, ਕੀਰਤਨ ਦਰਬਾਰ 'ਚ ਜਾਣੇ, ਘੋੜਿਆਂ ਤੇ, ਰੇਹੜਿਆਂ ਤੇ, ਰੱਥਾਂ ਤੇ ਆਣਾ ਹੈ ਨਾ ਉਹਨਾਂ ਦਿਨਾਂ ਵਿੱਚ।
ਬਹੁਤ ਵਧੀਆ ਹੋਗਾ। ਹਮ। ਸਹੀ ਗੱਲ ਆ।
ਕਮਾਲ,
ਬਹੁਤ ਵਧੀਆ ਹੋਊਗਾ ਉਸ ਟਾਈਮ ਤੇ ਨਾ, ਕਿਉਂਕਿ ਅੱਜ ਵੀ ਇੱਥੇ ਉਦਾਂ ਦਾ ਸਮਾਂ, ਮਤਲਬ ਅੱਜ ਵੀ ਇੱਥੇ ਉਦਾਂ ਹੀ ਹਰਿਆਲੀ ਆ, ਉਦਾਂ ਹੀ ਜੰਗਲ ਆ ਜੋ ਉਸ ਟਾਈਮ ਤੇ ਹੋਊਗਾ ਗੁਰੂ ਮਹਾਰਾਜ ਦੇ ਟਾਈਮ ਤੇ।
ਬਿਲਕੁਲ ਸਹੀ, ਬਿਲਕੁਲ ਸਹੀ।
ਕਿਉਂਕਿ ਇੱਧਰ ਇੰਨੀਆਂ ਉਹ ਨਹੀਂ ਸੁਸਾਇਟੀਆਂ ਸੁਸਾਇਟੀਆਂ ਜਿਵੇਂ ਆਪਣੀ ਜ਼ਮੀਨਾਂ ਹੋ ਜਾਂਦੀਆਂ ਨਾ, ਸੁਸਾਇਟੀਆਂ ਕੱਟੀਆਂ ਜਾਂਦੀਆਂ ਨੇ, ਇੱਧਰ ਨਹੀਂ, ਇੱਧਰ ਹਰਿਆਲੀ ਉਦਾਂ ਦੀ ਉਦਾਂ ਹੀ ਹੈ ਨਾ।
ਹੂੰ ਸਹੀ ਗੱਲ ਹੈ, ਰਸਤਾ ਬੜਾ ਸਕੂਨ ਭਰਿਆ।
ਬਹੁਤ ਵਧੀਆ। ਹਮ।
ਸਭ ਤੋਂ ਵੱਡੀ ਗੱਲ ਹੈ ਬੱਦਲਵਾਈ ਹੈ,
ਜਿੱਦਾਂ ਦੇ ਅਸੀਂ ਆਏ ਉਦਾਂ ਦਾ ਬੱਦਲਵਾਈ ਆ ਤੇ ਅ, ਬਹੁਤ ਹਮ, ਗਰਮੀ ਨਹੀਂ ਹੈਗੀ।
ਬੱਦਲਵਾਈ ਬਹੁਤ ਹੈ, ਬਾਰਿਸ਼ਾਂ ਪੈ ਰਹੀਆਂ ਨੇ। ਹਾਂ,
ਬਹੁਤ ਵਧੀਆ ਸਾਡਾ ਟ੍ਰਿਪ ਜਾ ਰਿਹਾ ਹੈ ਗੁਰੂ ਮਹਾਰਾਜ ਦੇ।
ਸਹੀ ਗੱਲ ਹੈ। ਅੱਜ ਦੇਖ ਲਓ ਆਹ ਟਾਈਮ ਦੇਖ ਲਓ ਜੀ ਆਪਣਾ, ਦਸ ਵੱਜ ਗਏ ਤੇ ਟੈਂਪਰੇਚਰ ਉਨੱਤੀ ਡਿਗਰੀ ਹੈ ਗੱਡੀ ਦਾ, ਇੱਥੋਂ ਤੁਸੀਂ ਦੇਖ ਸਕਦੇ ਹੋ।
ਦਸ ਵੱਜ ਗਏ।
ਪਰ ਜਿਹੜਾ ਇੱਥੋਂ ਦਾ ਉਨੱਤੀ ਡਿਗਰੀ ਹੈ ਨਾ, ਉਹ ਹੈ ਨਹੀਂ ਲੱਗਦਾ, ਹਿਊਮਿਡਿਟੀ ਨਹੀਂ ਹੈਗੀ ਇੱਥੇ ਮੌਸਮ 'ਚ।
ਹੂੰ ਲੱਗਦਾ ਨਹੀਂਗਾ। ਹਾਂ, ਹਿਊਮਿਡਿਟੀ ਨਹੀਂ ਗੀ, ਠੰਡੀ ਠੰਡੀ ਉਹ ਹੈ ਸਾਰੀ ਐਟਮੋਸਫੇਅਰ।
ਠੰਡੇ।
ਐਂਟਰ ਕਰ ਰਹੇ ਹਾਂ ਜੀ ਗੁਰਦੁਆਰਾ ਹੀਰਾ ਘਾਟ ਦੇ ਵਿੱਚ। ਗੁਰਦੁਆਰਾ ਸਾਹਿਬ ਜਦੋਂ ਪਿਛਲੀ ਜਦੋਂ ਵੀ ਆਪਾਂ ਅ- ਅਗਲੀ ਵਾਰ ਆਉਂਦੇ ਆ ਤੇ ਚੇਂਜਸ ਕੁਛ ਨਾ ਕੁਛ ਮਿਲਦੇ ਨੇ।
ਹਮ
ਪਹਿਲਾਂ ਜਦੋਂ ਮੈਂ ਬਹੁਤ ਪਹਿਲਾਂ ਆਇਆ ਸੀ, ਪਿਛਲੇ ਵਾਰ ਤਾਂ ਚਲੋ ਇਦਾਂ ਹੀ ਸੀ, ਲੇਕਿਨ ਉਸ ਤੋਂ ਪਹਿਲਾਂ ਜਦੋਂ ਆਏ ਸੀ ਬਹੁਤ ਫਰਕ ਹੈ ਗੁਰਦੁਆਰਾ ਸਾਹਿਬ ਦੀ ਬਣਤਰ ਦੇ ਵਿੱਚ।
ਹਮ
ਮਤਲਬ ਕਹਿ ਸਕਦੇ ਆਪਾਂ ਡਿਵੈਲਪਮੈਂਟ ਥੋੜੀ ਹੋਣ ਲੱਗ ਗਈ ਹੈ। ਹੂੰ ਜੀ ਆਪਾਂ ਅੰਦਰ ਆ ਗਏ ਹਾਂ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ ਵਿਖੇ।
ਸਹੀ ਗੱਲ।
ਹੋਰ ਵੀ ਕਾਫੀ ਸੰਗਤ ਆਈ ਹੋਈ ਹੈ। ਆਪਾਂ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਵੀ ਦੱਸਦੇ ਹਾਂ।
ਜਦੋਂ ਆਪਾਂ
ਗੁਰਦੁਆਰਾ ਸ੍ਰੀ ਹੀਰਾ ਘਾਟ,
ਸਕੂਨ ਆਣਾ।
ਸ਼ਾਂਤੀ। ਗੁਰਦੁਆਰਾ ਸਾਹਿਬ ਵਿਖੇ ਬਹੁਤ ਜ਼ਿਆਦਾ ਹਵਾ ਚੱਲਣ ਕਰਕੇ ਮੈਂ ਦੁਬਾਰਾ ਵੌਇਸ ਓਵਰ ਕਰ ਰਿਹਾ ਇਸ ਜਗ੍ਹਾ ਤੇ ਇਸ ਲਾਈਨ ਦਾ, ਕਿ ਜਦੋਂ ਬਾਬਾ ਜੀ ਪੰਜਾਬ ਤੋਂ ਦੱਖਣ ਵੱਲ ਨੂੰ ਆਏ ਸੀ ਤੇ ਇਸ ਸਥਾਨ ਦੇ ਉੱਪਰ ਬਹਾਦਰ ਸ਼ਾਹ ਨੇ ਬਾਬਾ ਜੀ ਨੂੰ ਇੱਕ ਹੀਰਾ ਭੇਟ ਕੀਤਾ ਸੀ ਤੇ ਉਹ ਬਾਬਾ ਜੀ ਨੇ ਉਹ ਹੀਰੇ ਨੂੰ ਚੱਕ ਕੇ ਗੋਦਾਵਰੀ ਨਦੀ ਵਿੱਚ ਸੁੱਟਤਾ ਸੀ। ਤੇ ਬਹਾਦਰ ਸ਼ਾਹ ਨੂੰ ਲੱਗਿਆ ਕਿ ਬਾਬਾ ਜੀ ਨੇ ਮੇਰੇ ਹੀਰੇ ਦੀ, ਮੇਰੇ ਇੱਕ ਭੇਟ ਦੀ ਕਦਰ ਨਹੀਂ ਜਾਣੀ ਤੇ ਇਹਨੂੰ ਇੱਕ ਮਾਮੂਲੀ ਜਿਹਾ ਪੱਥਰ ਸੱਟ ਸਮਝ ਕੇ ਸੱਟ ਦਿੱਤਾ। ਤੇ ਫਿਰ ਬਾਬਾ ਜੀ ਨੇ ਬਹਾਦਰ ਸ਼ਾਹ ਨੂੰ ਕਿਹਾ ਕਿ ਇਹ ਨਦੀ, ਇਹ ਗੋਦਾਵਰੀ ਸਾਡਾ ਖਜ਼ਾਨਾ ਹੈ, ਜਾਂ ਤੂੰ ਜਾ ਕੇ ਇੱਕ ਮੁੱਠੀ ਭਰ। ਉਹਨੇ ਜਦੋਂ ਮੁੱਠੀ ਭਰੀ, ਉੱਥੋਂ ਅਨੇਕਾਂ ਹੀ ਹੀਰੇ ਨਿਕਲੇ। ਬਾਬਾ ਜੀ ਕਹਿੰਦੇ ਜਾ ਆਪਣਾ ਪਛਾਣ ਲੈ। ਤਾਂ ਇਸ ਤਰੀਕੇ ਦੇ ਨਾਲ ਬਾਬਾ ਜੀ ਨੇ ਬਹਾਦਰ ਸ਼ਾਹ ਦਾ ਹੰਕਾਰ ਤੋੜਿਆ ਸੀ। ਉਹੀ ਗੋਦਾਵਰੀ ਨਦੀ ਹੈ ਜਿਹਨੂੰ ਹੀਰਾ ਘਾਟ ਕਿਹਾ ਜਾਂਦਾ ਵੀ ਇਸ ਇੱਥੇ ਬਾਬਾ ਜੀ ਨੇ ਆਪਣਾ ਹੀਰਾ ਸੁੱਟਿਆ ਸੀ। ਬਹੁਤ ਹੀ ਆਨੰਦ ਭਰੀ ਜਗ੍ਹਾ, ਜੰਗਲ ਹੀ ਹੈ।
ਜੰਗਲ ਹੀ ਹੈਗਾ ਬਿਲਕੁਲ, ਹੀ ਹੈ ਨਾ ਜੰਗਲ।
ਇਬਾਦਤ ਉੱਠ ਗਏ ਤੁਸੀਂ? ਹੀਰੇ ਲੈ ਕੇ ਜਾਣੇ ਤੁਸੀਂ ਵੀ? ਲੈ ਕੇ ਜਾਣੇ ਬਾਬਾ ਜੀ ਦੇ ਹੀਰੇ?
ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ, ਮਾਤਾ ਸਾਹਿਬ ਦੇਵਾ ਜੀ ਦੇ ਗੁਰਦੁਆਰੇ, ਤੇ ਹੁਣ ਤੁਹਾਨੂੰ ਆਪਾਂ ਉੱਥੇ ਦਰਸ਼ਨ ਕਰਨੇ ਆ। ਸਾਡੀ ਇਬਾਦਤ ਵੀ ਉੱਠ ਗਈ ਆ। ਪਹਿਲਾਂ ਗੁਰਦੁਆਰੇ ਸਾਹਿਬ ਸੁੱਤੀ ਸੀ, ਅਸੀਂ ਇਹਨੂੰ ਉਠਾਇਆ ਨਹੀਂ, ਇਹ ਕਿਹਾ ਚੱਲ ਨੀਂਦ ਪੂਰੀ ਕਰ ਲੈ। ਚੋਨੇ ਕਿੱਥੇ ਆਇਆ ਸੀ? ਬਾਬਾ ਜੀ ਕੋਲ ਆਇਆ ਸੀ, ਗੁਰਾਂ ਦੀ ਨਗਰੀ ਆਇਆ ਸੀ। ਇਬਾਦਤ ਨੂੰ ਚਾਹਣ ਵਾਲੇ ਜਿਹੜੇ ਪੰਜਾਬ ਤੋਂ ਸੰਗਤ ਆਈ ਆ, ਬਹੁਤ ਜ਼ਿਆਦਾ ਮਿਲੇ, ਬਹੁਤ ਪਿਆਰ ਦਿੱਤਾ ਉਹਨਾਂ ਨੇ। ਇਬਾਦਤ ਚੁੱਕ ਚੁੱਕ ਕੇ ਸੈਲਫੀਆਂ ਲਿੱਤੀਆਂ। ਬਹੁਤ ਇਬਾਦਤ ਨੂੰ ਤੁਸੀਂ ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤੇ ਉਹਦੇ ਲਈ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਤੁਸੀਂ ਸਾਨੂੰ ਇੰਨੀਆਂ ਜ਼ਿਆਦਾ ਵਿਸ਼ਿਜ਼ ਦਿੰਦੇ ਹੋ, ਹਨਾ, ਬਲੇਸਿੰਗਸ ਦਿੰਦੇ ਹੋ, ਤਾਂ ਸਾਨੂੰ ਉਹ ਚੀਜ਼ ਬਹੁਤ ਵਧੀਆ ਲੱਗੀ ਆ। ਚਲੋ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ।
ਵਾਹਿਗੁਰੂ ਜੀ, ਮਾਤਾ ਸਾਹਿਬ ਦੇਵਾ ਜੀ ਦੇ ਗੁਰਦੁਆਰੇ ਆਪਾਂ ਪਹੁੰਚ ਚੁੱਕੇ ਹਾਂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ। ਚਲੋ ਮੇਰੇ ਪੁੱਤ, ਇਬਾਦਤ ਇਬਾਦਤ, ਚਲੋ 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 ਮੱਥਾ ਟੇਕੀਏ।
ਹਮ
ਥੱਲੇ ਬੰਨੇ ਗਏ।
ਉੱਪਰ ਉੱਪਰ ਸ਼ਸਤਰ ਨੇ ਜਿਹੜੇ ਪੁਰਾਤਨ ਸਮੇਂ ਦੇ ਨੇ ਮਾਤਾ ਜੀ ਦੇ, ਆਪਣੇ ਸਿੱਖ ਕੌਮ ਦੇ ਸ਼ਸਤਰ। ਵਾਹਿਗੁਰੂ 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 ਵਾਹਿਗੁਰੂ। ਇਹ ਹੈ ਜੀ ਸਤਯੁਗੀ ਤਪਸਥਾਨ ਮਾਤਾ ਸਾਹਿਬ ਦੇਵਾ ਜੀ ਦਾ। ਇੱਥੇ ਮਾਤਾ ਜੀ ਤਪੱਸਿਆ ਕਰਦੇ ਹੁੰਦੇ ਸਨ, ਪਾਠ ਕਰਦੇ ਸਨ ਤੇ ਮਾਤਾ ਜੀ ਦੇ ਯਾਦ ਵਿੱਚ ਨੀਚੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ ਤੇ ਨਾਲ ਹੀ ਇੱਥੇ ਅਜਾਇਬ ਘਰ ਹੈ, ਜਿਹੜੇ ਸਾਡੇ ਸਿੱਖ ਕੌਮ ਦੇ ਜਰਨੈਲ, ਸਿੱਖ ਯੋਧੇ ਸੂਰਮੇ ਹੋਏ, ਜਿਨ੍ਹਾਂ ਨੇ ਸਿੱਖ ਕੌਮ ਲਈ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਦੀ ਤਸਵੀਰਾਂ ਲੱਗੀਆਂ ਹੋਈਆਂ ਨੇ। ਉਹਨਾਂ ਦਾ ਬਹੁਤ ਵੱਡਾ ਇੱਥੇ ਅਜਾਇਬ ਘਰ ਹੈ। ਜੇ ਕਿਤੇ ਤੁਸੀਂ ਹਜ਼ੂਰ ਸਾਹਿਬ ਆਓ ਤਾਂ ਜਦੋਂ ਵੀ ਲੋਕਲ ਗੁਰਦੁਆਰਾ ਸਾਹਿਬ ਜਾਓਗੇ, ਇੱਥੇ ਜ਼ਰੂਰ ਆਇਓ।
ਸਤਿ ਸ੍ਰੀ ਅਕਾਲ। ਬੜੀ ਖੁਸ਼ ਹੁੰਦੀ ਜਦੋਂ ਜੈਕਾਰਾ ਬੁਲਾਉਂਦੇ ਆ ਨਾ।
ਹੂੰ ਦੋਸਤੋ, ਇਹ ਉਹੀ ਅਸਥਾਨ ਹੈ ਜਿੱਥੇ ਮਾਤਾ ਭਾਗ ਕੌਰ ਜੀ ਆਪਣੇ ਹੱਥਾਂ ਨਾਲ ਬਾਬਾ ਜੀ ਵਾਸਤੇ ਪ੍ਰਸ਼ਾਦਾ ਤਿਆਰ ਕਰਦੇ ਹੁੰਦੇ ਸਨ ਤੇ ਬਹੁਤ ਹੀ ਵਧੀਆ ਲੱਗਾ ਇੱਥੇ ਆ ਕੇ। ਤੇ ਉਹੀ ਚੱਕੀ ਹੈ ਜਿਹਦੇ ਨਾਲ ਕਣਕ ਨੂੰ ਪੀਸ ਕੇ ਆਟਾ ਬਣਾਇਆ ਜਾਂਦਾ ਸੀ ਤੇ ਉਸੀ ਆਟੇ ਨਾਲ ਫਿਰ ਸੰਗਤ ਨੂੰ ਛਕਾਇਆ ਜਾਂਦਾ ਸੀ। ਇਹ ਦਰਸ਼ਨ ਕਰੋ ਜੀ, ਬਹੁਤ ਪੁਰਾਤਨ ਚੱਕੀ ਹੈਗੀ ਬਾਬਾ ਜੀ ਦੀ। ਲਓ ਜੀ, ਤਾਂ ਹੁਣ ਸ਼ਰਧਾਈ ਛਕਾਂਗੇ। ਇਹ ਵਾਦਾ ਸ਼ਰਧਾਈ ਛਕਣੀ ਹੈ। ਕਿਰਨ ਇਬਾਦਤ ਵਾਸਤੇ ਕੁਝ ਲੈ ਰਹੇ ਨੇ ਟੋਏ, ਸੌਫਟ ਟੋਏ ਦੇਖਿਓ ਨਾ। ਮਾਤਾ ਸਾਹਿਬ ਦੇਵਾ ਜੀ ਦਾ ਗੁਰਦੁਆਰੇ ਦਾ ਇਤਿਹਾਸ ਇਹ ਹੈ ਜੀ, ਇੱਥੇ ਜਦੋਂ ਬਾਬਾ ਜੀ ਨੇ ਮਾਤਾ ਜੀ ਨੂੰ ਕਿਹਾ ਸੀ ਵੀ ਮੇਰੇ ਕੁਝ ਆਖਰੀ ਪਲ ਬੀਤ ਗਏ ਨੇ, ਤੁਸੀਂ ਆਪਣੇ ਦਿੱਲੀ ਆਪਣੀ ਭੈਣ ਕੋਲ ਕੋਲ ਚਲੇ ਜਾਓ, ਤੇ ਮਾਤਾ ਜੀ ਨੇ ਉਸ ਟਾਈਮ ਬਾਬਾ ਜੀ ਨੂੰ ਕਿਹਾ ਸੀ ਕਿ ਮੈਂ ਜੇ ਚਲੀ ਗਈ ਲੰਗਰ ਪਾਣੀ ਕੌਣ ਛਕਾਊਗਾ ਤੁਹਾਨੂੰ ਤੇ ਨਾਲ ਸੰਗਤ ਨੂੰ। ਤੇ ਉਸ ਤੋਂ ਬਾਅਦ ਮਾਤਾ ਜੀ ਇੱਥੇ ਹੀ ਚੱਕੀ, ਮਾਤਾ ਜੀ ਦੀ ਚੱਕੀ ਵੀ ਹੈਗੀ ਜਿੱਥੇ ਲੰਗਰ ਛਕਾਉਂਦੇ ਹੁੰਦੇ ਸੀ ਜਾਂ ਆਪ। ਤੇ ਦੂਸਰੇ ਨੰਬਰ ਤੇ ਬਾਬਾ ਜੀ ਨੇ ਆਪਣੇ ਕੁਝ ਸ਼ਸਤਰ ਦਿੱਤੇ ਸਨ, ਮਾਤਾ ਜੀ ਨੂੰ ਭੇਟ ਕੀਤੇ ਸਨ ਤੇ ਇਹ ਕਿਹਾ ਸੀ ਵੀ ਜਦੋਂ ਵੀ ਤੁਸੀਂ ਇਹਨਾਂ ਸ਼ਸਤਰਾਂ ਦੇ ਰਾਹੀਂ ਮੈਨੂੰ ਮਤਲਬ ਮੇਰੀ ਛਵੀ ਦਿਖੇਗੀ ਤੁਹਾਨੂੰ, ਮੇਰੀ ਝਲਕ ਪਏਗੀ ਇਹਦੇ ਵਿੱਚੋਂ, ਸਾਨੂੰ ਹਾਂ ਆਪਣੀ ਕਹਿੰਦਾ
ਫਿਰ ਰੋਜ਼ ਦਰਸ਼ਨ ਤਰ੍ਹਾਂ ਦੀ ਉਹ ਕਰਨੀ ਆ,
ਦਰਸ਼ਨ ਹੋਇਆ ਕਰਨੇ।
ਦਰਸ਼ਨ ਕਰਦਾ, ਸ਼ਸਤਰਾਂ ਦੀ ਸਾਂਭ ਸੰਭਾਲ ਕਰਨੀ ਹੈ, ਇਸ਼ਨਾਨ ਕਰਾਉਣਾ, ਵੀ ਤੁਹਾਨੂੰ ਮੇਰੇ ਦਰਸ਼ਨ ਹੋਣਗੇ ਇਹਦੇ ਵਿੱਚੋਂ।
ਦਰਸ਼ਨ ਹੋਇਆ ਕਰ।
ਸੋ ਇਹ ਇਤਿਹਾਸ ਸੀ ਇੱਥੇ ਬਾਬਾ ਜੀ ਦੇ ਗੁਰਦੁਆਰੇ ਦਾ, ਮਾਤਾ ਸਾਹਿਬ ਦੇਵਾ ਜੀ ਦਾ।
ਹੂੰ
ਤੇ ਹੁਣ ਆਪਾਂ ਚੱਲਦੇ ਹਾਂ ਜੀ ਸ਼ਿਕਾਰ ਘਾਟ ਸਾਹਿਬ। ਇਹ ਰਸਤਾ ਬਹੁਤ ਸੋਹਣਾ ਹੈ। ਤੇ ਪਹਿਲਾਂ ਕਿਰਨ ਕੱਚੀ ਸੜਕ ਸੀ ਕਾਫੀ, ਇਹ ਤਾਂ ਸੜਕ ਬਣ ਚੁੱਕੀ ਹੈ ਕਾਫੀ।
ਹਾਂਜੀ, ਸਹੀ ਗੱਲ ਆ।
ਜਦੋਂ ਆਉਂਦੇ ਸੀ ਕੱਚੀ ਸੜਕ ਹੁੰਦੀ ਸੀ, ਜਦੋਂ ਆਪਾਂ ਟੈਕਸੀ ਕਰਕੇ ਆਉਂਦੇ ਹੁੰਦੇ ਸੀ, ਲੇਕਿਨ ਉਦੋਂ ਪਤਾ ਨਹੀਂ ਹੁੰਦਾ ਸੀ ਰਸਤਿਆਂ ਦਾ। ਹੁਣ ਆਪ ਚਲਾ ਰਹੇ ਸੋ ਡਿਟੇਲ ਵਿੱਚ ਪਤਾ ਲੱਗ ਪੈਂਦਾ ਚੰਗੀ ਤਰ੍ਹਾਂ।
ਆ ਇੱਥੇ ਵੀ ਕੇਲੇ ਕਿੰਨੇ ਹੋਣਾ, ਕਿੰਨੇ ਕੇ ਪੱਚੀ ਰੁਪਏ ਕਿਲੋ ਕੇਲੇ ਮਿਲ ਰਹੇ ਤੇ
ਆ ਕੇਲੇ ਦੇਖੋ, ਕੇਲਿਆਂ ਦੇ ਬਾਗ। ਹੂੰ ਆ
ਕੋਈ ਨਹੀਂ ਦਰਜਨ।
ਕਿਲੋ ਨਹੀਂ ਦਰਜਨ, ਪੱਚੀ ਰੁਪਏ ਦਰਜਨ ਕੇ ਦਿੱਤੇ ਨੇ।
ਦਰਜਨ, ਸੱਚੀ, ਹਾਂ ਦਰਜਨ।
ਆਪਾਂ ਪਹਿਲਾਂ ਦਸ ਦਸ ਰੁਪਏ ਦੇ ਮਿਲਦੇ ਹੁੰਦੇ ਸੀ ਕਿਰਨ ਪਹਿਲਾਂ।
ਹਾਂ, ਆਪਣੇ ਕਿਲੋ ਹੀ ਮਾਂ ਸੱਠ ਕੁ ਰੁਪਏ ਦਾ ਨਹੀਂ, ਕਿਲੋ ਕਹਿੰਦੇ ਹੁੰਦੇ, ਕਿਲੋ ਸੱਠ ਸੱਤਰ ਕਿਉਂ, ਬਹੁਤ ਸਸਤਾ ਇੱਧਰ ਹਨਾ।
ਹੂੰ ਆਪਣੇ ਇਧਰ ਕੇਲਾ ਸਸਤਾ ਹੈ। ਇੱਧਰ ਕੇਲੇ, ਅਨਾਰ ਕਾਫੀ ਸਸਤੇ ਨੇ ਔਰ ਮੌਸਮ ਇੰਨਾ ਵਧੀਆ ਨਾ, ਦੇਖੋ ਦਰਸ਼ਨ ਕਰਨ ਦੇ ਬਹੁਤ ਆਨੰਦ ਆ ਰਿਹਾ ਦਰਸ਼ਨ ਕਰਕੇ।
ਬਹੁਤ ਇਹ ਵਾਲੇ ਮਹੀਨੇ ਸਭ ਤੋਂ ਬੈਸਟ ਨੇ ਮੇਰੇ ਹਿਸਾਬ ਨਾਲ ਹਨਾ ਜੀ।
ਸਹੀ ਗੱਲ ਹੈ, ਅਗਸਤ 'ਚ ਹੀ ਆਵੇ ਬੰਦਾ।
ਅਗਸਤ ਸਭ ਤੋਂ ਬੈਸਟ ਮਹੀਨਾ ਵਾ ਇੱਥੇ। ਜਦੋਂ ਅਸੀਂ ਪਿਛਲੀ ਵਾਰੀ ਦਸੰਬਰ ਚ ਆਏ ਸੀ, ਉਧਰ ਪੂਰੀ ਠੰਡ ਸੀ ਤੇ ਇੱਧਰ ਗਰਮੀ ਬਹੁਤ ਜ਼ਿਆਦਾ ਸੀ ਦਸੰਬਰ, ਬਿਮਾਰ ਹੋਏ ਸੀ।
ਬਿਮਾਰ ਹੋ ਗਏ ਸੀ ਸਾਰੇ।
ਕਿਉਂਕਿ ਉਹ ਉਹ ਜਿਹੜੀ ਹੁਣ ਆ ਇਸ ਟਾਈਮ ਤੇ ਗਰਮੀ ਨਹੀਂ ਹੈਗੀ, ਪਰ ਉਸ ਟਾਈਮ ਤੇ ਗਰਮੀ ਬੜੀ ਸੀ ਇੱਥੇ ਦਸੰਬਰ ਮਹੀਨੇ।
ਸਹੀ ਗੱਲ ਹੈ, ਦਸੰਬਰ 'ਚ ਬਹੁਤ ਗਰਮੀ ਸੀ, ਪਰ ਸਹੀ ਗੱਲ ਹੈ, ਜਿਸ ਕਿਸੇ ਨੇ ਵੀ ਹਜ਼ੂਰ ਸਾਹਿਬ ਆਉਣਾ ਹੈ, ਅਗਸਤ ਦਾ ਮਹੀਨਾ ਬੈਸਟ ਹੈ, ਕਿਉਂਕਿ ਬਾਰਿਸ਼ਾਂ ਵਾਲੇ ਮੌਸਮ ਹੁੰਦੇ ਨੇ, ਵਧੀਆ ਹੁੰਦਾ, ਅੱਛਾ ਮੌਸਮ ਹੁੰਦਾ।
ਹੂੰ
ਚੜ੍ਹਾਈ ਆ ਪੂਰੇ ਤੋਂ ਉੱਪਰ,
ਹੂੰ
ਬਹੁਤ ਸੋਹਣਾ ਰਸਤਾ।
ਆਏ ਤੂੰ ਕਿੱਡਾ ਸੋਹਣਾ ਈ।
ਸਾਰੇ ਲੋਕੇਸ਼ਨ
ਹੂੰ
ਇੱਥੇ ਫੋਟੋ ਖਿਚਾਵਾਂਗੇ ਹੁੰਦੇ ਤੇ ਗੱਡੀ 'ਚ।
ਅੱਛਾ, ਫੋਟੋਆਂ ਬੜੀਆਂ ਖਿਚਾਨੇ ਹੋ ਹੈਂ।
ਹੂੰ ਆਹ ਉਹ ਅੱਗੇ ਜਾਣਾ।
ਹੂੰ ਨੈਵੀਗੇਸ਼ਨ ਤਾਂ ਅੱਗੇ ਲੱਗੀ। ਹਾਂ, ਉਹ ਸਾਹਮਣੇ। ਵਾਹ ਜੀ ਵਾਹ, ਵਾਹ ਜੀ ਵਾਹ,
ਵਾਹ ਜੀ ਵਾਹ। ਵਾਹ
ਇਹੋ ਹੀ ਆ ਉਹ ਜਿੱਥੇ ਸਾਹਮਣੇ ਦੇਖਦੇ ਆ, ਉੱਥੇ ਲੱਗੇ ਹੁੰਦੇ ਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੋਂ ਲੈ ਲੈ, ਇੱਥੋਂ ਆਰਾਮ ਹੌਲੇ ਹੌਲੇ।
ਆ ਗਏ ਜਵਾਕ ਕਬੂਤਰ ਛੋਟੇ ਛੋਟੇ।
ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਉਹ ਪਟਕੀ ਬੰਨੋ।
ਇਹ ਰੂਹ ਦਾ ਉਧਾਰ ਕੀਤਾ ਹੈ ਗੁਰੂ ਸਾਹਿਬ ਨੇ ਨਾ, ਰੂਹ ਦਾ ਉਧਾਰ।
ਹੂੰ ਹਾਂ, ਰੂਹ ਦਾ ਉਧਾਰ ਕੀਤਾ ਸੀ ਇੱਥੇ ਸ਼ਿਕਾਰ ਘਾਟ ਸਾਹਿਬ। ਬਹੁਤ ਆਨੰਦ ਭਰੀ ਜਗ੍ਹਾ, ਆਨੰਦ ਨਗਰੀ ਹੈ ਜੀ ਇਹ। ਬਹੁਤ ਸੋਹਣਾ, ਬਹੁਤ ਸੋਹਣਾ ਗੁਰਦੁਆਰਾ ਤੇ ਇੱਥੇ ਦੀ ਹਵਾਵਾਂ ਬਹੁਤ ਸੋਹਣੀਆਂ, ਕੀਰਤਨ ਚੱਲ ਰਿਹਾ, ਕਿੰਨਾ ਵਧੀਆ ਨਾ ਕੀਰਤਨ।
ਬੜਾ ਸਕੂਨ ਰੂਹ ਪਾਸੇ ਪਾਸੇ ਜਿਹੜੀਆਂ ਇੱਥੋਂ ਦੀਆਂ ਹਵਾਵਾਂ ਨੇ ਨਾ, ਬਹੁਤ ਜ਼ਿਆਦਾ ਆਨੰਦ ਦੇ ਰਹੀਆਂ ਨੇ। ਰੂਹ ਖੁਸ਼ ਹੋ ਗਈ ਇੱਥੇ ਆ ਕੇ।
ਸਹੀ ਗੱਲ, ਪੂਰੀ ਗੱਲ ਹੈ।
ਇਬਾਦਤ ਕੀ ਕਰਨ ਲੱਗੀ ਆ? ਓਏ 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 ਓਏ।
ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਤੋਂ ਆ ਕੇ ਉੱਤੇ ਜਦੋਂ ਅਸੀਂ ਵਾਪਸ ਆਏ ਤੇ ਪਕੌੜੇ ਆਏ, ਬਾਹਰ ਇੱਕ ਦੁਕਾਨਾਂ ਲੱਗੀ ਹੋਈਆਂ ਸੀ ਪਕੌੜਿਆਂ ਦੀਆਂ ਤੇ ਨਾਲ ਚਾਹ,
ਚਾਹ ਸੀ, ਚਾਹ ਬੜੀ ਸਵਾਦ ਸੀ ਯਾਰ।
ਬਹੁਤ ਘੈਂਟ ਚਾਹ ਤੇ ਪਕੌੜੇ ਵੀ ਬਹੁਤ ਸਵਾਦ ਸੀ।
ਹੂੰ
ਤੇ ਸਿਮਰ ਕਹਿੰਦਾ ਇੱਧਰ ਵਲੋਗ ਬਣਾਓ।
ਪੁਰਾਣੀ ਜਿਹੀ ਜਿਵੇਂ ਆਪਾਂ ਮੂਵੀ ਨੇ ਵਾਈਕਿੰਗਸ ਵਗੈਰਾ ਦੇਖਦੇ, ਉਦਾਂ ਦੀ ਸ਼ਿਪ ਜਾ ਰਹੀ ਹੈ ਨਾ ਸ਼ਿਪ ਜੀ।
ਆਹੋ ਆਹੋ,
ਜਿਹੜੇ ਗੁਰਦੁਆਰੇ ਟੋਟਲੀ ਜ਼ਿਆਦਾ ਨਾ ਆਪਣੇ
ਸ਼ਿਪ ਨਹੀਂ, ਮਤਲਬ ਕੀ ਕਹਿੰਦੇ ਇਹਨੂੰ, ਬੋਟ।
ਬੋਟ।
ਨਾਲ ਨਾਲ ਹੀ ਆ,
ਹਾਂ,
ਹਾਂ ਹਾਂ, ਹੁਣ ਸਾਰੇ ਗੁਰਦੁਆਰੇ ਨਾਲ ਨਾਲ ਨੇ।
ਨਦੀ ਦੇ ਨਾਲ ਨਾਲ ਹੀ ਆ।
ਇਹ ਗੁਰਦੁਆਰਾ ਸ਼ਿਕਾਰ ਘਾਟ ਦੇ ਵਿੱਚ ਇਹਦਾ ਇਤਿਹਾਸ ਮੈਂ ਵੈਸੇ ਫੋਟੋ ਵੀ ਲਗਾ ਦਿੱਤੀ, ਤੁਸੀਂ ਪੜ੍ਹ ਲਿਓ। ਬੇਸਿਕਲੀ ਬਾਬਾ ਜੀ ਨੇ ਇੱਥੇ ਇੱਕ ਖਰਗੋਸ਼ ਨੂੰ ਉਹਦੀ ਜੂਨ ਤੋਂ ਮੁਕਤ ਕੀਤਾ ਸੀ, ਕਿਉਂਕਿ ਗੁਰੂ ਨਾਨਕ ਹਾਂ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਉਸ ਨੂੰ ਵਰਦਾਨ ਮਿਲਿਆ ਸੀ ਕਿ
ਗੁਰੂ ਨਾਨਕ ਦੇਵ ਜੀ ਵੇਲੇ ਦਾ
ਹੂੰ
ਤੈਨੂੰ ਦਸਵੇਂ ਜਾਮੇ ਵਿੱਚ ਆ ਕੇ, ਹਮੂਲਾ ਖੱਤਰੀ ਸੀ, ਵੀ
ਮੂਲਾ ਖੱਤਰੀ ਸੀ।
ਹੂੰ
ਦਸਵੇਂ ਜਾਮੇ ਦੇ ਵਿੱਚ ਆ ਕੇ ਤੈਨੂੰ ਤੇਰਾ ਉਧਾਰ ਹੋਏਗਾ। ਤੇ ਉਸ ਟਾਈਮ ਉਹਦਾ ਖਰਗੋਸ਼ ਨੂੰ ਅਜੂਨੀ ਮੁਕਤ ਕੀਤਾ ਸੀ ਬਾਬਾ ਜੀ ਨੇ। ਕਿੰਨੇ ਸਾਲ ਸੋਚੋ, ਜ਼ਿੰਦਗੀ ਦੇ ਵਿੱਚ ਛੋਟੇ ਜਿਹੇ ਪੰਜ ਸੱਤ ਦਿਨ ਦਾ, ਹਫ਼ਤੇ ਦਾ, ਦਸ ਦਿਨ ਦਾ, ਪੰਦਰਾਂ ਜਾਂ ਮਹੀਨੇ ਦਾ ਛੋਟਾ ਜਿਹਾ ਕਸ਼ਟ ਆ ਜਾਂਦਾ, ਪਰ ਰੱਬ ਨੂੰ ਕੋਸਣ ਲੱਗ ਜਾਂਦਾ, ਰੱਬਾ ਤੂੰ ਸਾਡੇ ਨਾਲ ਹੀ ਇਦਾਂ ਕਿਉਂ ਕਰਦਾ ਹੈ ਨਾ।
ਹੂੰ ਹੂੰ
ਬਹੁਤ ਪਰੇ ਤੋਂ ਪਰੇ ਦੁਨੀਆ ਬੈਠੀ ਏ ਜਿਨ੍ਹਾਂ ਨੇ ਭਾਣਾ ਮੰਨਿਆ, ਪ੍ਰਮਾਤਮਾ ਦਾ ਭਾਣਾ ਮੰਨ ਕੇ ਦੋਸਤੋ ਰਾਹ ਗਏ ਨਾ। ਪਤਾ ਨਹੀਂ ਹੁੰਦਾ ਸਾਨੂੰ ਵੀ ਉਹ ਉਹਦੀ ਕੀ ਰਜ਼ਾ ਹੈ, ਸਾਨੂੰ ਰਜ਼ਾ ਨਹੀਂ ਪਤਾ ਹੁੰਦੀ, ਆਪਾਂ ਕਰਨ ਲੱਗ ਜਾਂਦੇ ਆ ਵੀ ਨਹੀਂ ਸਾਡੇ ਨਾਲ ਇਦਾਂ ਕਿਉਂ ਰਿਹਾ, ਲੇਕਿਨ ਉਹਦਾ ਰਿਜ਼ਲਟ ਆਉਣ ਵਾਲੇ ਸਮੇਂ 'ਚ ਕੁਝ ਹੋਰ ਹੀ ਨਿਕਲਦਾ ਹੁੰਦਾ। ਮੈਂ ਇੱਕ ਬੇਸਿਕ ਜਿਹਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਪੂਰਾ ਚੱਲ ਰਿਹਾ ਹੋਣਾ ਸਿਸਟਮ ਵੀ ਸਾਡਾ ਵੀਜ਼ਾ ਨਹੀਂ ਲੱਗਿਆ, ਰੱਬ ਨੇ ਸਾਡੇ ਨਾਲ ਇਦਾਂ ਕਿਉਂ ਕਰਤਾ, ਹਨਾ। ਆਪਾਂ ਗੁਰਦੁਆਰੇ ਜਾਂਦੇ ਆ ਨਾ, ਆਪਾਂ ਉੱਥੇ ਮੱਥਾ ਟੇਕ ਕੇ ਅਰਦਾਸ ਕਰਦੇ ਆ, ਆਪਣਾ ਰੱਬ ਨੂੰ ਮਨਾਉਣ ਜਾਂਦੇ ਆ ਵੀ ਸਾਡਾ ਇਹ ਕੰਮ ਕਰ, ਹੈਨਾ। ਉਹ ਨਹੀਂ ਮੰਨਦੇ ਜੋ ਰੱਬ ਚਾਹੁੰਦਾ ਹੈ, ਜੋ ਰੱਬ ਕਹਿੰਦਾ ਵੀ ਤੇਰੇ ਲਈ ਬੇਟਾ ਮੈਂ ਇਹ ਰੱਖਿਆ ਹੋਇਆ ਹੈ, ਆਪਣੇ ਬੱਚੇ ਲਈ ਇਹ ਸੋਚਿਆ ਹੋਇਆ ਹੈ, ਪਰ ਨਹੀਂ ਆਪਾਂ ਰੋਂਦੇ ਆ ਸਾਡਾ ਵੀਜ਼ਾ ਨਹੀਂ ਲੱਗਿਆ। ਬੜੇ ਉਹਦੇ ਲਈ ਬੜਾ ਕੁਝ ਹੁੰਦਾ ਜ਼ਿੰਦਗੀ ਦੇ ਵਿੱਚ। ਸੋ ਚਲੋ ਅਗਲੇ ਗੁਰਦੁਆਰੇ ਚੱਲੇ ਆ, ਗੁਰਦੁਆਰਾ ਸੰਗਤ ਸਾਹਿਬ, ਉਹਦੇ ਦੇ ਦਰਸ਼ਨ ਕਰਾਣੇ ਤੁਹਾਨੂੰ। ਗੁਰੂ ਜੀ ਗੁਰਦੁਆਰਾ ਸੰਗਤ ਸਾਹਿਬ ਪਹੁੰਚ ਚੁੱਕੇ ਆ ਆਪਾਂ ਤੇ ਗੱਡੀ ਦੀ ਪਾਰਕਿੰਗ ਵਧੀਆ ਬਣੀ ਹੋਈ ਹੈ, ਇੱਥੇ ਗੱਡੀ ਲਗਾ ਦੇਣ, ਉੱਥੇ ਲਗਾ ਦਿਓ ਸਿਮਰਨ ਸਾਹਿਬ।
ਬੈਕ ਕਰਕੇ ਇੱਧਰ ਲਾ ਦੇਣਾ।
ਨਹੀਂ, ਇਹ ਲੱਗੇ ਨਾ ਇੱਥੇ ਲਾ ਲੈਣਾ ਵਾਲਾ ਬੈਕ ਕਰਕੇ।
ਹਾਂ ਬੈ ਚਲੋ। ਜਦੋਂ ਹੀਰਾ ਘਾਟ ਸਾਹਿਬ ਤੋਂ ਬਾਬਾ ਜੀ ਪਹਿਲੀ ਵਾਰ ਨੰਦੇੜ ਦੇ ਵਿੱਚ ਐਂਟਰ ਕੀਤੇ ਸੀ, ਨੰਦੇੜ ਗੁਰਦੁਆਰਾ ਸਾਹਿਬ ਵੱਲ ਜਾਣ ਲੱਗੇ, ਸਭ ਤੋਂ ਪਹਿਲਾਂ ਰੁਕੇ ਸੀ ਸੰਗਤ ਸਾਹਿਬ ਗੁਰਦੁਆਰਾ ਦੇ ਕੋਲ, ਮਤਲਬ ਇੱਥੇ ਰੁਕੇ ਸੰਗਤ ਸਾਹਿਬ ਗੁਰਦੁਆਰੇ। ਇਸ ਜਗ੍ਹਾ ਤੇ ਜਿਹੜੀ ਨਾਲ ਸੰਗਤ ਆਈ ਸੀ ਬਾਬਾ ਜੀ ਦੇ, ਸੰਗਤ ਕਹਿ ਰਿਹਾ ਜਿਹੜੇ ਸਿੱਖ ਆਪਣੇ ਖਾਲਸਾ ਦੀ ਫੌਜ ਸੀ, ਉਹਨਾਂ ਨੇ ਬਾਬਾ ਜੀ ਨੂੰ ਤਨਖਾਹ ਦੀ ਮੰਗ ਕੀਤੀ ਗਈ ਸੀ ਤੇ ਫਿਰ ਬਾਬਾ ਜੀ ਨੇ ਆਪਣੇ ਦੋ ਪੰਜ ਪਿਆਰਿਆਂ ਨੂੰ ਹੁਕਮ ਦਿੱਤਾ ਵੀ ਤੁਸੀਂ ਮਾਲ ਟੇਕਰੀ ਜਾਓ, ਉੱਥੋਂ ਖਜ਼ਾਨਾ ਦੱਬਿਆ ਹੋਇਆ ਉਹ ਪੱਟੋ। ਫਿਰ ਉਹ ਗੱਡਿਆਂ ਤੇ ਰੇੜਿਆਂ ਤੇ ਜਾਂ ਅਲੱਗ-ਅਲੱਗ ਘੋੜਿਆਂ ਤੇ ਖਜ਼ਾਨਾ ਲੱਦ ਕੇ ਲਿਆਂਦਾ ਸੀ ਉਹਨਾਂ ਨੇ ਇੱਥੇ। ਤੇ ਫਿਰ ਇੱਥੇ ਉਹਨਾਂ ਨੇ ਜਦੋਂ ਖਜ਼ਾਨਾ ਬਾਬਾ ਜੀ ਦੇ ਮੂਹਰੇ ਰੱਖਿਆ ਤੇ ਉਹਨਾਂ ਨੇ ਫਿਰ ਬਾਬਾ ਜੀ ਨੇ ਢਾਲ ਭਰ ਭਰ ਕੇ ਖਜ਼ਾਨਾ ਆਪਣੇ ਸਿੱਖ ਸੰਗਤਾਂ ਨੂੰ ਵੰਡਿਆ ਤੇ ਉਹ ਫਿਰ ਆਪਣੇ ਘਰ ਲੈ ਕੇ ਗਏ। ਜਿਹੜੇ ਤਾਂ ਤੁਰ ਕੇ ਆਏ ਸੀ ਉਹਨਾਂ ਨੂੰ ਇੱਕ ਢਾਲ ਦਿੱਤੀ, ਜਿਹੜੇ ਘੋੜਿਆਂ ਤੇ ਆਏ ਸੀ ਉਹਨਾਂ ਨੂੰ ਦੋ ਦੋ ਢਾਲਾਂ ਸੋਨੇ ਦੀਆਂ ਮੋਹਰਾਂ ਅਸ਼ਰਫੀਆਂ ਦਿੱਤੀਆਂ। ਫੋਟੋ ਵੀ ਮੈਂ ਦੇਖ ਦੇਖ ਦੇ ਵਿੱਚ ਲਗਾਈ ਹੈ ਤੇ ਨਾਲ ਉਹ ਢਾਲ ਵੀ ਉੱਥੇ ਹਲੇ ਵੀ ਪਈ ਹੈ। ਇਸ ਥਾਂ ਤੋਂ ਫਿਰ ਸੰਗਤ ਸਾਹਿਬ ਦੇ ਜਿਹੜਾ ਗੁਰਦੁਆਰੇ ਦਾ ਨਾਮ ਪਿਆ। ਹੁਣ ਆਪਾਂ ਚੱਲੇ ਹਾਂ ਜੀ ਰਤਨਗੜ੍ਹ ਸਾਹਿਬ, ਇੱਥੋਂ ਤਕਰੀਬਨ ਪੰਦਰਾਂ ਕਿਲੋਮੀਟਰ ਦਾ ਸਫ਼ਰ ਹੈ। ਆਪਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਵੱਲ ਨੂੰ ਮੂਵ ਕਰ ਗਏ ਹਾਂ ਤੇ ਇਹ ਰਸਤਾ ਇੱਧਰ ਪੁਲ ਬਣਨ ਕਰਕੇ ਅਸੀਂ ਉਲਝ ਗਏ ਸੀ, ਸਾਨੂੰ ਤਾਈ ਨੇ ਵੀ ਉਲਝਾ ਲਿਆ ਸੀ, ਆਹ ਵਾਲੀ ਤਾਈ ਨੇ।
ਆਇਆ ਵੀ ਕੰਮ ਨਹੀਂ ਆਇਆ,
ਤਾਇਆ ਵੀ ਕੰਮ ਨਹੀਂ ਆਇਆ ਕਿਉਂਕਿ ਪੁਲ ਬਣ ਰਿਹਾ, ਸਾਨੂੰ ਰੋਂਗ ਸਾਈਡ ਜਾਣਾ ਪੈਂਦਾ ਇੱਧਰ, ਨਹੀਂ ਤਾਂ ਪੰਦਰਾਂ ਸੋਲਾਂ ਕਿਲੋਮੀਟਰ ਅੱਗੇ ਜਾਣਾ ਪੈਣਾ ਸੀ। ਚਲੋ ਜੀ ਇੱਧਰੋਂ ਆਪਾਂ ਨਿਕਲ ਗਏ। ਜਿਹੜੇ ਤਾਂ ਗੱਡੀਆਂ ਤੇ ਆਉਂਦੇ ਨੇ ਆਪਣੇ, ਉਹਨਾਂ ਨੂੰ ਔਖ ਹੋਏਗੀ ਥੋੜੀ ਜਿਹੀ ਲੱਭਣ ਲੱਗੇ, ਬਾਕੀ ਜਿਹੜੇ ਲੋਕਲ ਬੰਦੇ ਟੈਕਸੀਆਂ ਲੈ ਕੇ ਆਉਂਦੇ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਗੀ। ਬਹੁਤ ਸੋਹਣਾ ਰਸਤਾ ਰਤਨਗੜ੍ਹ ਸਾਹਿਬ ਜਾ ਰਿਹਾ, ਇੱਥੇ ਪ੍ਰਸ਼ਾਦਾ ਵੀ ਛਕਾਂਗੇ।
ਹੂੰ।
ਭੁੱਖ ਲੱਗ ਗਈ ਵੈਸੇ ਪਹਿਲਾਂ ਸੋਚਿਆ ਪਕੌੜੇ ਖਾ ਕੇ ਨਹੀਂ ਲੱਗਣੀ।
ਭੁੱਖ ਲੱਗ ਗਈ ਹੈ, ਪਕੌੜੇ ਖਾ। ਨਹੀਂ ਮੈਨੂੰ ਤਾਂ ਨਹੀਂ ਲੱਗੀ।
ਇੱਕ ਇੱਕ ਅੱਧਾ ਖਾ ਲਾਂਗੇ।
ਨਹੀਂ ਮੈਂ ਲੱਸੀ ਪੀਣੀ ਇੱਥੋਂ, ਲੱਸੀ ਬਹੁਤ ਵਧੀਆ ਮਿਲਦੀ ਹੈ। ਪਰ ਆ ਨਾਨਕਸਰ ਸਾਹਿਬ, ਲੇਕਿਨ ਆਪਾਂ ਇਹਦੇ ਵਾਪਸੀ ਜਾਂਦੇ ਹਾਂ। ਪਹਿਲਾਂ ਆਪਾਂ ਰਤਨਗੜ੍ਹ ਮੱਥਾ ਟੇਕ ਆਈਏ ਕਿ ਨਹੀਂ,
ਹਾਂਜੀ,
ਹਾਂ।
ਰਤਨਗੜ੍ਹ ਸਾਹਿਬ ਜਾ ਕੇ ਆਈਏ। ਠੀਕ ਹੈ ਜੀ।
ਦੋਸਤੋ, ਇਹ ਸਾਰਾ ਜਿਹੜਾ ਕਾਲਾ ਪੱਥਰ ਹੈ, ਟੁੱਟਿਆ ਹੋਇਆ ਕਾਲਾ ਪੱਥਰ, ਪੱਥਰ ਪੱਥਰ ਮੂੰਹ ਚ ਟੰਗ ਸਲਿੱਪ ਕਰਕੇ ਮੂੰਹ ਚ ਨਿਕਲ ਗਿਆ। ਪੱਥਰ ਨਹੀਂ ਗਿਆ ਜੀ, ਪੱਥਰ ਹੈ। ਇਬਾਦਤ ਪਰੇਸ਼ਾਨ ਹੋ ਰਹੀ ਅੱਜ,
ਸੋਹਣਾ ਹੈ।
ਇਹਨੂੰ ਨੀਂਦ ਆ ਰਹੀ ਹੈ ਐਕਚੁਅਲ ਵਿੱਚ। ਬਾਬੂ ਸਵਾਨੇ ਆ, ਥੋੜੀ ਦੇਰ ਇੱਥੇ ਵਿਸ਼ਰਾਮ ਕਰਦੇ ਆ। ਤੁਹਾਡਾ ਸਾਹਮਣੇ ਗੁਰਦੁਆਰਾ ਸਾਹਿਬ ਦਾ ਵਿਊ ਦੇਖੋ ਜੀ, ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਇਹ ਉਸਾਰੀ ਹੋ ਰਹੀ ਹੈ ਕਿਉਂਕਿ ਪਿਛਲੀ ਵਾਰ ਵੀ ਆਏ ਸੀ ਇੱਥੇ, ਉਸਾਰੀ ਹਾਲੇ ਚੱਲ ਹੀ ਰਹੀ ਸੀ, ਲੇਕਿਨ ਕਾਫੀ ਅੱਗੇ ਤੱਕ ਪਹੁੰਚ ਚੁੱਕੀ ਉਸਾਰੀ।
ਜੇਸੀਬੀ ਪਾ ਕੇ ਲਵਾਂਗੇ।
ਉਧਰ ਲਾ ਲੈਣਾ, ਟੈਂਪੋ ਜਾ ਰਿਹਾ।
ਜਾ।
ਅੱਜ ਮਾਮਾ
ਸਿਮਰਤ ਨੂੰ ਲਿਆਉਣ ਦਾ ਸਾਡਾ ਬੜਾ ਸਫਲ ਹੋਇਆ ਵੈਸੇ ਕੰਮ ਹੈ ਨਾ। Seriously Simrat, thank you for coming with us.
ਓਹੋ,
ਆਹੋ।
ਨਹੀਂ, ਮਜ਼ਾਕ ਨਹੀਂ ਭਰਾ।
ਹਾਂ, ਪਿਛਲੀ ਵਾਰ ਏਦਾਂ ਹੀ ਏਦਾਂ ਹੀ ਬੱਸ ਆਈ, ਏਦਾਂ ਹੀ ਖਲੋਤੀ ਤੇ ਉੱਤਰ ਕੇ ਆਪਾਂ ਦਰਸ਼ਨ ਕਰਨ ਗਏ ਬਾਬਾ।
ਵਾਹਿ, ਉਹ ਸੀ ਟੈਂਪੋ ਟਰੈਵਲਰ।
ਹਵਾ ਹੀ ਚੱਲਦੀ ਹੈ ਠੰਡੀਆਂ ਠੰਡੀਆਂ।
ਵਾਹ ਤਾਂ ਹਵਾਵਾਂ ਬੜੀਆਂ ਠੰਡੀਆਂ ਨੇ ਇੱਥੋਂ ਦੀਆਂ।
ਹਾਂ, ਸਹੀ ਗੱਲ ਹੈ। ਆ ਗੁਰਦੁਆਰਾ ਸਾਲੇ ਬਣ ਰਿਹਾ, ਦਰਬਾਰ ਸਾਹਿਬ ਇੱਧਰ ਨੇ। ਰਤਨਗੜ੍ਹ ਸਾਹਿਬ ਮੱਥਾ ਟੇਕ ਲਿਆ ਤੇ ਇੱਥੋਂ ਦਾ ਇਤਿਹਾਸ ਬਾਬਾ ਜੀ ਨੇ ਸੁਣਾਇਆ ਕਿ ਇੱਥੇ ਰਤਨ ਸਿੰਘ ਬਾਬਾ ਜੀ ਸਨ, ਉਹਨਾਂ ਨੂੰ ਰਤਨ ਸੌਰੀ ਇੱਥੇ ਰਤਨ ਦਾਸ ਸੀ ਬਾਬਾ ਜੀ ਸਨ, ਜਿਨ੍ਹਾਂ ਨੂੰ ਆਪਣੇ ਦਸ਼ਮ ਪਿਤਾ ਜੀ ਨੇ ਦਰਸ਼ਨ ਦਿੱਤੇ ਸੀ ਆਪਣੇ ਜਦੋਂ ਜੋਤੀ ਜੋਤ ਸਮਾ ਗਏ ਸੀ ਉਸ ਤੋਂ ਬਾਅਦ।
ਰਤਨ ਦਾਸ। ਹਮ
ਤੇ ਨਾਲ ਜ਼ਮੀਨ ਦਾ ਕਿੰਨਾ ਸੀ, ਕਿੰਨੇ ਕਿੰਨਾ
ਜੋਤੀ ਜੋਤ ਸਮਾ ਗਏ ਸੀ। ਉਸ ਤੋਂ ਬਾਅਦ ਉਹ ਨਾ ਮਤਲਬ ਜਦੋਂ ਰੋਜ਼ ਕਹਿੰਦੇ ਸੀ ਵੀ ਮੈਂ ਬਾਬਾ ਜੀ ਦੇ ਦਰਸ਼ਨ ਕਰਨ ਜਾਣਾ ਵਾ, ਜੇ ਵੀ ਅੱਜ ਕਰਨ ਜਾਣਾ, ਭਲਕੇ ਜਾਣਾ, ਕੱਲ ਜਾਣਾ, ਉਹਨੂੰ ਕੋਈ ਜਾਇਆ ਹੀ ਨਹੀਂ ਗਿਆ ਤੇ ਬਾਬਾ ਜੀ ਜੋਤੀ ਜੋਤ ਸਮਾ ਗਏ ਸੀ। ਤੇ ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਉਹ ਰਤਨਦਾਸ ਬਾਬਾ ਰਤਨਦਾਸ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਰਸ਼ਨ ਦਿੱਤੇ ਸੀ, ਜਿਵੇਂ ਸ਼ਿੱਪੀ ਨੇ ਦੱਸਿਆ ਸੀ।
ਪ੍ਰਤੱਖ ਘੋੜਾ ਘੋੜੇ ਸਮੇਤ
ਹਾਂ, ਘੋੜੇ ਸਮੇਤ ਤੇ ਬਾਜ ਸਮੇਤ।
ਹਾਂ, ਘੋੜੇ ਸਮੇਤ ਬਾਜ ਸਮੇਤ ਪ੍ਰਤੱਖ ਦਿੱਤਾ, ਮਤਲਬ ਦਰਸ਼ਨ ਦਿੱਤੇ ਉਹਨਾਂ ਨੂੰ।
ਹੂੰ
ਤੇ ਜਿਹੜਾ ਜਿਸ ਥਾਂ ਤੇ ਮਤਲਬ ਗੁਰਦੁਆਰਾ ਰਤ- ਰਤਨਗੜ੍ਹ ਸਾਹਿਬ ਬਣਿਆ ਹੋਇਆ ਵਾ, ਪ- ਕੋਈ ਭਾਈ ਨਿਰੰਜਨ ਸਿੰਘ ਜੀ ਸੀ ਜਿਹੜੇ ਫੌਜੀ ਸੀ ਉਸ ਟਾਈਮ ਤੇ, ਤੇ ਉਹ ਉਹ ਹੈਗੇ ਪਿੰਡ ਰਾਏਪੁਰ, ਜ਼ਿਲ੍ਹਾ ਲੁਧਿਆਣੇ ਦੇ ਸੀ ਉਹ।
ਲੁਧਿਆਣੇ।
ਹੂੰ
ਤੇ ਉਹਨਾਂ ਨੂੰ ਨਾ ਮਤਲਬ ਫੌਜੀ ਸੀ ਤੇ ਉਹਨਾਂ ਨੂੰ ਇਨਾਮ ਪੱਖੋਂ ਨਾ ਕੋਈ ਪੰਜਾਹ ਕਿੱਲੇ ਜ਼ਮੀਨ ਜਿਹੜੀ ਇੱਥੇ ਮਿਲੀ ਸੀ, ਉਹਨਾਂ ਨੂੰ ਕੋਈ ਇਨਾਮ ਮਿਲਿਆ ਸੀ। ਤੇ ਉਹਨਾਂ ਨੇ ਜਿਹੜੀ ਆ ਪੰਜਾਹ ਕਿੱਲੇ ਜ਼ਮੀਨ ਆ ਸਾਰੀ ਮਤਲਬ ਗੁਰਦੁਆਰਾ ਸਾਹਿਬ ਨੂੰ ਦਾਨ ਕਰਤੀ, ਜਿੱਥੇ ਹੁਣ ਗੁਰਦੁਆਰਾ ਰਤਨਗੜ੍ਹ ਸਾਹਿਬ ਬਣਿਆ ਹੋਇਆ ਇਸ ਟਾਈਮ ਤੇ।
ਬਿਲਕੁਲ, ਬਹੁਤ ਵੱਡੇ ਵੱਡੇ ਦਾਨੀ ਹੋਏ ਨੇ ਜੀ ਦੁਨੀਆ ਵਿੱਚ, ਸੱਚੀ ਗੱਲ ਹੈ।
ਹੂੰ, ਵੇਖ ਲਓ, ਸਹੀ ਗੱਲ ਆ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣਾ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ, ਬਿਲਕੁਲ ਨਾਲ ਹੀ ਹੈ ਰਤਨਗੜ੍ਹ ਸਾਹਿਬ ਜੀ ਦੇ।
ਹੂੰ ਨਾਲ।
ਤੇ ਉਸ ਤੋਂ ਬਾਅਦ ਫਿਰ ਆਪਾਂ ਚਾਲੇ ਪਾਉਂਦੇ ਹਾਂ ਜੀ ਹਜ਼ੂਰ ਸਾਹਿਬ ਵੱਲੋਂ ਹੀ ਸੱਚਖੰਡ।
ਹੂੰ
ਤੇ ਪਹਿਲਾਂ ਇੱਕ ਵਾਰੀ ਨਾਨਕਸਰ ਗੁਰਦੁਆਰਾ ਸਾਹਿਬ ਮੱਥਾ ਟੇਕੀਏ। ਮੈਨੂੰ ਦੱਸ ਰਿਹਾ ਵੀ ਇੱਧਰ ਸ਼ੋਟ ਮਾਰ, ਇੱਧਰ ਸ਼ੋਟ ਮਾਰ। ਸਿਮਰਤ ਸਿੱਖ ਚੁੱਕਾ ਜੀ।
ਹਾਂ, ਬਸ ਵਲੌਗ ਸ਼ੁਰੂ ਕਰਾ ਦਨੇ ਇਹਦੇ ਵੀ।
ਇਹਦੇ ਕਰਾ ਦੇਣੇ ਨੇ ਵਲੌਗ ਸ਼ੁਰੂ ਆਪਾਂ ਛੇਤੀ, ਫਿਰ ਇਹਦਾ ਵਿਆਹ ਕਰ ਦਾਂਗੇ। ਅੱਛਾ, ਵਲੋਗਾਂ ਕਰਕੇ ਵਿਆਹ ਕਰਨਾ, ਇਹ ਨਹੀਂ ਕਰਨਾ ਇਹਦਾ।
ਫਿਰ ਮੀਆਂ ਬੀਵੀ ਬਣਾਇਆ ਕਰਨਗੇ ਆਪਣੇ ਵਲੌਗ।
ਆਹੋ, ਫਿਰ ਮੀਆਂ ਬੀਵੀ ਬਣਾਇਆ ਕਰਨਗੇ, ਸਿੱਖ ਸਿੱਖ VLOGS ਬਣਾਇਆ ਕਰਨਗੇ।
ਸਿੱਖ ਵਲੌਗ, ਸਹੀ ਗੱਲ।
ਚਲੋ ਦੇਖਦੇ ਆ ਕਿਹੜੀ ਸੰਜੋਗਾਂ 'ਚ ਲਿਖੀ ਹੈ ਸਿਮਰਤ ਦੇ, ਤੇ ਰਸਤਾ ਬਹੁਤ ਸੋਹਣਾ।
ਬਹੁਤ ਸੋਹਣਾ। ਜਦੋਂ ਇਹ ਗੁਰਦੁਆਰਾ ਰਤਨਗੜ੍ਹ ਸਾਹਿਬ ਜਾਂਦੇ ਨਾ, ਬਹੁਤ ਵਧੀਆ ਲੱਗਦਾ ਆਣ ਕੇ ਇੱਥੇ ਵਿੱਚੋਂ ਵਿੱਚ, ਕਿਉਂਕਿ ਆਸੇ ਪਾਸੇ ਕੁਛ ਨਹੀਂ, ਸਿਰਫ ਖੇਤ ਹੀ ਖੇਤ ਆ ਤੇ ਜੰਗਲ ਜੰਗਲ ਜਿਹਾ ਹੀ ਆ, ਤੇ ਬਹੁਤ ਵਧੀਆ ਲੱਗਦਾ ਆਣ ਕੇ।
ਹੂੰ ਅੱਛਾ, ਜਿਹੜੇ ਸਾਡੇ ਪੁਰਾਣੇ ਸਬਸਕ੍ਰਾਈਬਰ ਸਾਨੂੰ ਬਹੁਤ ਸਾਲਾਂ ਤੋਂ ਜੁੜੇ ਹੋਏ ਨੇ, ਜਿਹੜੇ ਸਾਨੂੰ ਜੁੜੇ ਹੋਏ ਨੇ ਪੁਰਾਣੇ, ਉਹਨਾਂ ਨੂੰ ਪਤਾ ਵੀ ਸਾਨੂੰ ਜ਼ਿਆਦਾ ਨੇਚਰ ਲਵਿੰਗ ਚੀਜ਼ਾਂ ਪਸੰਦ ਨੇ। ਇੰਗਲੈਂਡ ਗਏ ਸੀ ਤਾਂ ਉੱਥੇ ਵੀ ਨੇਚਰ ਵਾਲੀ ਥਾਵਾਂ ਸਾਨੂੰ ਬਹੁਤ ਆਕਰਸ਼ਿਤ ਲੱਗੀਆਂ, ਪਰ ਜਿੱਥੇ ਜ਼ਿਆਦਾ ਗ੍ਰੀਨਰੀ ਹੋਵੇ, ਆਹ ਚੀਜ਼ਾਂ ਸਾਨੂੰ ਵਧੀਆ ਲੱਗਦੀਆਂ ਨਾ, ਜਾਂ ਖੁੱਲਾ ਡੁੱਲਾ ਏਰੀਆ ਹੋਵੇ, ਭੀੜ ਭੜੱਕਾ ਨਾ ਹੋਵੇ। ਵੈਸੇ ਮੋਸਟਲੀ ਸਾਰਿਆਂ ਨੂੰ ਪਸੰਦ ਹੁੰਦੀਆਂ ਚੀਜ਼ਾਂ, ਪਰ ਕਈਆਂ ਲੋਕਾਂ ਨੂੰ city life, hard life, clubbing, malls ਇਹ ਪਸੰਦ ਨੇ, ਪਰ ਸਾਨੂੰ ਆਹ ਚੀਜ਼ਾਂ ਜ਼ਿਆਦਾ ਪਸੰਦ ਨੇ।
ਸਭ ਦੇ ਆਪੋ ਆਪਣੀ ਪਸੰਦ ਹੁੰਦੀ ਆ।
ਆਪਣੇ ਆਪਣੇ ਟੇਸਟ ਨੇ, ਇਹਦੇ 'ਚ ਕੋਈ ਗਲਤ ਗੱਲ ਥੋੜੀ ਹੈ।
ਹਾਂ।
ਬਾਕੀ ਚਲੋ ਹੁਣ ਮਤਲਬ ਮੱਥਾ ਟੇਕਦੇ ਹਾਂ। ਗੁਰਦੁਆਰਾ ਨਾਨਕਸਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਬਹੁਤ ਸੰਗਤ ਆਈ ਆ, ਬਹੁਤ ਜ਼ਿਆਦਾ। ਕਾਫੀ ਬਦਲਾਅ ਆ ਚੁੱਕਿਆ ਹੈ, ਕਿਉਂਕਿ ਪਹਿਲਾਂ ਇੱਧਰ ਕੰਧ ਹੁੰਦੀ ਸੀ ਮੇਰੇ ਹਿਸਾਬ ਨਾਲ, ਕੁਝ ਚੇਂਜ ਚੇਂਜ ਮੈਨੂੰ ਲੱਗ ਰਿਹਾ। ਤੇ ਉਹਦੇ ਤਪ ਸਥਾਨ ਹੈ ਬਾਬਾ ਜੀ ਦਾ। ਗੁਰਦੁਆਰਾ ਸਾਹਿਬ ਦੇ ਨਾ ਪਾਣੀ ਕਦੇ ਘੱਟ ਨਹੀਂ ਹੁੰਦਾ।
ਹੂੰ, ਸੱਚੀ ਗੱਲ ਆ ਨਾ।
ਹੂੰ ਕਦੇ ਨਹੀਂ ਘਟਦਾ। ਤੁਸੀਂ ਖਾਲੀ ਕਰੀ ਜਾਓਗੇ ਨਾ, ਇਹ ਭਰੀ ਜਾਏਗਾ, ਇੰਨਾ ਹੀ ਰਹਿਣਾ ਨੇ। ਇਸ ਗੁਰਦੁਆਰਾ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਕੋਹੜੀ ਨੂੰ ਕੋਹੜੀ ਦਾ ਉੱਧਾਰ ਕੀਤਾ ਸੀ, ਉਹਨੂੰ ਠੀਕ ਕੀਤਾ ਸੀ ਬਿਲਕੁਲ। ਇਹ ਬੇਰੀ ਵੀ ਉੱਦਾਂ ਹੀ ਉੱਥੇ ਹਾਲੇ ਤੱਕ ਸਥਾਪਿਤ ਹੈਗੀ ਹੈ ਤੇ ਤੁਸੀਂ ਫੋਟੋ ਵਿੱਚ ਵੀ ਦੇਖ ਸਕਦੇ ਹੋ, ਇਹ ਤਪ ਸਥਾਨ ਹੈ ਬਾਬਾ ਜੀ ਦਾ ਤੇ ਜਿੱਥੇ ਇੱਕ ਬੰਦੇ ਦਾ ਉੱਧਾਰ ਕੀਤਾ ਗਿਆ ਤੇ ਬਹੁਤ ਹੀ ਜ਼ਿਆਦਾ ਮਾਨਤਾ ਹੈਗੀ ਇਸ ਸਰੋਵਰ ਦੀ ਵੀ। ਵਾਹਿਗੁਰੂ, ਬੇਰੀ ਸਾਹਿਬ ਦੇ ਕਰੋ ਦਰਸ਼ਨ ਦੋਸਤੋ। ਗੁਰਦੁਆਰੇ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਚੁੱਕੇ ਹਾਂ ਆਪਾਂ, ਜਿਹੜੇ ਜਿਹੜੇ ਇਤਿਹਾਸਿਕ ਗੁਰਦੁਆਰਾ ਸਾਹਿਬ ਸਨ। ਬਾਕੀ ਤੁਸੀਂ ਵੀ ਦਰਸ਼ਨ ਕਰਿਓ ਵੀਡੀਓ ਦੇ ਮਾਧਿਅਮ ਨਾਲ। ਚੜ੍ਹਦੀ ਕਲਾ ਦੀ ਅਰਦਾਸ ਕੀਤੀ ਸਾਰਿਆਂ ਦੀ ਤੇ ਤੁਸੀਂ ਵੀ ਅਰਦਾਸ ਕਰਿਆ ਕਰੋ ਸਭ ਦੀ, ਸਭ ਦਾ ਸਰਬੱਤ ਦਾ ਭਲਾ ਮੰਗੋ। ਤੇ ਹੁਣ ਆਪਾਂ ਚੱਲੇ ਜੀ ਗੁਰਦੁਆਰਾ ਸੱਚਖੰਡ ਸਾਹਿਬ। ਥੋੜ੍ਹੀ ਦੇਰ ਲਈ ਆਪਾਂ ਪਹਿਲਾਂ ਵਿਸ਼ਰਾਮ ਕਰੀਏ, JEONA ਸਾਹਿਬ ਵਿਸ਼ਰਾਮ ਕਰਨਗੇ। ਥਕਾਵਟ ਹੋ ਗਈ ਹੋਗੀ ਕਾਫੀ, ਕਾਫੀ ਤੁਰਨਾ ਪੈਂਦਾ ਇੱਥੇ, ਥਕਾਵਟ ਹੋ ਹੀ ਜਾਂਦੀ ਹੈ। ਹੁਣ ਪਹਿਲਾਂ ਗੁਰਦੁਆਰਾ ਸਾਹਿਬ ਚੱਲੀਏ ਤੇ ਥੋੜ੍ਹੀ ਦੇਰ ਰੈਸਟ ਕਰੀਏ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਪਹੁੰਚ ਗਏ ਜੀ ਅਸੀਂ ਵਾਪਸ ਹੁਮ ਹੁਮਾ ਕੇ। ਥਕਾਵਟਾਂ ਹੋ ਗਈਆਂ ਜ਼ਿਆਦੀਆਂ, ਕਿਉਂਕਿ ਏਸੀ ਚੱਲਦਾ ਸੀ ਗੱਡੀ 'ਚ, ਉਤਰਨਾ ਪੈਂਦਾ, ਚੜ੍ਹਨਾ ਪੈਂਦਾ, ਉਤਰਨਾ ਪੈਂਦਾ, ਚੜ੍ਹਨਾ ਪੈਂਦਾ, ਉਤਰਨਾ, ਮਤਲਬ ਕਾਫੀ ਵਾਰੀ ਉਤਰਨਾ ਚੜ੍ਹਨਾ ਹੁੰਦਾ। ਲੋਕਲ ਗੁਰਦੁਆਰੇ ਜਾ ਕੇ ਜ਼ਿਆਦਾ ਥਕਾਵਟ ਹੁੰਦੀ ਹੈ। ਨਾਨਕ ਝੀਰੇ ਜਾਂ ਲੰਬੇ ਥਾਂ 'ਤੇ ਜਾਣਾ, ਉੱਥੇ ਇੰਨਾ ਨਹੀਂ ਹੁੰਦਾ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਕੱਲ੍ਹ ਤੁਹਾਨੂੰ ਮਿਲਾਂਗੇ ਇੱਕ ਨਵੇਂ ਵਲੋਗ ਵਿੱਚ।